fazilka ਦੀ ਸਬ ਡਿਵੀਜ਼ਨ ਜਲਾਲਾਬਾਦ ਦੇ ਅਧੀਨ ਪੈਂਦੀ ਚੌਕੀ ਘੁਬਾਇਆ ਦੇ ਨਾਲ ਸੰਬੰਧਿਤ ਇੱਕ ਪਿੰਡ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਨੇ ਆਰੋਪ ਲਗਾਏ ਹਨ ਕਿ ਉਸ ਦੀ ਨਾਬਾਲਗ ਬੇਟੀ ਦੇ ਨਾਲ ਇੱਕ ਲੜਕੇ ਵੱਲੋਂ ਛੇੜਛਾੜ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਉਸ ਨੂੰ ਰੋਕਿਆ ਗਿਆ ਪਰ ਉਹ ਫਿਰ ਵੀ ਬਾਜ਼ ਨਹੀਂ ਆਇਆ, ਜਿਸ ਤੋਂ ਬਾਅਦ ਉਸ ਔਰਤ ਵੱਲੋਂ fazilka ਐਸਐਸਪੀ ਨੂੰ ਇੱਕ ਲਿਖਤੀ ਦਰਖਾਸਤ ਦਿੱਤੀ, ਜੋ ਕਿ ਪਹਿਲੇ ਜਲਾਲਾਬਾਦ ਔਰ ਉਸ ਤੋਂ ਬਾਅਦ ਘੁਬਾਇਆ ਮਾਰਕ ਹੋ ਕੇ ਪਹੁੰਚੀ, ਜਿਸ ਤੋਂ ਬਾਅਦ ਇਸ 'ਤੇ ਕਾਰਵਾਈ ਕਰਨ ਸੰਬੰਧੀ ਉਸ ਔਰਤ ਨੂੰ ਘੁਬਾਇਆ ਚੌਕੀ ਬੁਲਾਇਆ ਗਿਆ, ਪਰ ਕਾਰਵਾਈ ਨਾ ਕਰਦੇ ਹੋਏ ਉਸ ਤੋਂ ਬਿਨਾਂ ਸਹਿਮਤੀ ਦੇ ਰਾਜੀਨਾਮਾ ਕਰਾ ਲਿਆ ਗਿਆ। ਇਹ ਪੀੜਤ ਔਰਤ ਵੱਲੋਂ ਆਰੋਪ ਲਗਾਏ ਜਾ ਰਹੇ ਹਨ, ਜਿਸ ਦੀ ਜਾਣਕਾਰੀ ਉਹਨਾਂ ਨੂੰ ਇੱਕ ਆਰਟੀਆਈ ਰਾਹੀਂ ਮਿਲੀ ਹੈ। ਇਸ ਆਰਟੀਆਈ ਦੇ ਵਿੱਚ ਖੁਲਾਸਾ ਹੋਇਆ ਕਿ ਉਹਨਾਂ ਦਾ ਤਾਂ ਰਾਜੀਨਾਮਾ ਹੋ ਚੁੱਕਿਆ ਹੈ। ਇਸ ਤੋਂ ਬਾਅਦ ਇਸ ਪੀੜਤ ਪਰਿਵਾਰ ਨੇ ਘੁਬਾਇਆ ਚੌਕੀ ਇੰਚਾਰਜ ਤੇ ਵੀ ਗੰਭੀਰ ਆਰੋਪ ਲਗਾਏ ਹਨ ਔਰ ਉਹਨਾਂ ਵੱਲੋਂ ਫਿਰ ਤੋਂ ਇੱਕ ਐਸਐਸਪੀ ਔਰ ਉੱਚ ਅਧਿਕਾਰੀਆਂ ਨੂੰ ਇੱਕ ਦਰਖਾਸਤ ਦਿੱਤੀ ਗਈ ਹੈ। ਇਸ ਸਬੰਧ ਦੇ ਵਿੱਚ ਜਦੋਂ ਆਰੋਪਾਂ ਸੰਬੰਧੀ ਘੁਬਾਇਆ ਚੌਕੀ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਉਸ ਔਰਤ ਦੀ ਸਟੇਟਮੈਂਟ ਰਿਕਾਰਡ ਕਰਕੇ ਭੇਜੀ ਗਈ ਹੈ। ਚੌਕੀ ਇੰਚਾਰਜ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਵੀ ਉਹਨਾਂ ਨੇ ਬਿਆਨ ਦਰਜ ਕਰਵਾਏ ਸੀ, ਉਹ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੇ ਗਏ ਸੀ।
ਕੌਰ।
ਜੀ, ਕੀ ਮਾਮਲਾ ਹੈ? ਤੁਸੀਂ ਅੱਜ ਇੱਥੇ ਪਹੁੰਚੇ ਹੋ fazilka ਐਸਐਸਪੀ ਦਫ਼ਤਰ, ਕੀ ਗੱਲ ਹੋਈ ਹੈ?
ਅਸੀਂ ਥਾਣੇ ਦਰਖਾਸਤ ਲਾਈ ਸੀ ਕਿ ਭਾਈ ਸਾਡੀ ਸੁਣਾਈ ਨਹੀਂ ਹੋਈ ਤੇ ਉਹਨਾਂ ਦ-
ਹੂੰ ਕੀ ਗੱਲ ਕੀ ਹੋਈ? ਦਰਖਾਸਤ ਕਿਉਂ ਲਾਈ ਸੀ?
ਸਾਡੀ ਕੁ- ਮੁੰਡੇ ਦੇ ਸਾਡੀ ਕੁੜੀ ਦੇ ਮੈਂ ਪਿੱਛਾ ਕਰਦਾ, ਉੱਥੇ ਪਿੰਡ ਵਿੱਚ ਪੜ੍ਹਦੀ ਸੀ ਤੇ ਅਸੀਂ ਘਰੇ ਵੀ ਲਾਮਾ ਦੇਣ ਗਏ ਸੀ, ਉਹ ਮੁੰਡਾ ਨਹੀਂ ਟਲਾ ਗਿਆ।
ਹੂੰ
ਪਿੰਡ ਦਾ ਹੀ ਮੁੰਡਾ ਸੀ?
ਹਾਂਜੀ, ਪਿੰਡ ਦਾ ਹੀ ਹੈ।
ਤੁਹਾਡੇ ਪਿੰਡ ਦਾ ਮੁੰਡਾ?
ਹਾਂਜੀ।
ਅੱਛਾ, ਤੇ ਉਹ ਨਹੀਂ ਟਲਿਆ ਫਿਰ?
ਨਾ, ਨਹੀਂ ਟਲਿਆ ਹੁਣ।
ਫਿਰ ਤੁਸੀਂ ਦਰਖਾਸਤ ਦਿੱਤੀ ਹੈ?
ਅਸੀਂ ਦਰਖਾਸਤ ਦਿੱਤੀ।
ਪਹਿਲੇ ਦਰਖਾਸਤ ਤੁਸੀਂ ਕਿੱਥੇ ਦਿੱਤੀ ਸੀਗੀ ਜਿਹੜੀ?
ਪਹਿਲਾਂ ਅਸੀਂ fazilka ਦਿੱਤੀ ਸੀ।
ਐਸਐਸਪੀ ਦਫ਼ਤਰ।
ਹਾਂਜੀ।
ਫਿਰ ਉਹ ਦਰਖਾਸਤ ਕਿੱਥੇ ਅਹ, ਸੁਣਵਾਈ ਹੋਈ? ਤੁਹਾਨੂੰ ਫੋਨ ਆਇਆ, ਕੋਈ ਬੁਲਾਇਆ ਗਿਆ?
ਫਿਰ ਅਸੀਂ ਬਾਏ ਦਿੱਤੀ ਸੀ
ਜੀ।
ਹੂੰ
ਤੇ ਇਹਨਾਂ ਨੂੰ ਸਰਪੰਚ ਵੀ ਨਾਲ ਗਈ ਸੀ ਤੇ ਇਹਨਾਂ ਕਹਿ ਦਿੱਤਾ ਤੁਸੀਂ ਚਲੇ ਜਾਓ ਕਿ ਦਰਖਾਸਤ ਲਿਖਾ ਤੇ ਲਿਆਓ ਲੋਕਲ।
ਜੀ। ਹੂੰ
ਇਹ ਲਿਖਾਣ ਗਏ, ਚਲੋ ਮੈਨੂੰ ਕਹਿੰਦਾ ਅੰਗੂਠਾ ਲਾ ਦੇ ਕੁੜੀਏ ਆ ਕੇ, ਤੇ ਸਰਪੰਚ ਕੋਲ ਗਏ ਮੌਕੇ ਤੇ ਨਾਲ।
ਕੌਣ ਆਂਦਾ ਸੀ?
ਕੌਣ ਕਹਿੰਦਾ ਸੀ ਇੱਥੇ ਗੁੱਟ?
ਅੰਗੂਠਾ ਲਾ ਦੇ, ਕੌਣ ਕਹਿੰਦਾ ਸੀ?
ਉਹ ਬਲਕਾਰ ਥਾਣੇਦਾਰ। ਹਾਂ, ਕਹਿੰਦਾ ਸਾਈਨ ਕਰ ਦੇ ਗੁੱਡੀ ਆਖੇ ਆਪਾਂ ਦਰਖਾਸਤ ਇੱਕ ਲੋਕਲ ਲਿਖਣੇ
ਅੱਛਾ, ਉਹ ਕੀ ਆਂਦਾ ਸੀ?
ਹੂੰ
ਅੱਛਾ।
ਦੁਬਾਰੀ ਆਖੇ ਮੁੰਡੇ ਤੇ ਤਾਂ ਕਾਰਵਾਈ ਹੋਵੇਗੀ।
ਹੂੰ
ਹੂੰ ਇਹ ਕਦੋਂ ਦੀ ਗੱਲ ਹੈ?
ਹਾਂ, ਇਹ ਮਹੀਨਾ ਡੇਢ ਹੋ ਗਿਆ ਇਸ ਗੱਲ ਨੂੰ।
ਅੱਛਾ, ਇਹ ਜੋ ਪਿੱਛਾ ਕਰਦਾ ਸੀ, ਇਹ ਕਿੰਨਾ ਟਾਈਮ ਹੋ ਗਿਆ?
ਇਹ ਪੰਜ ਛੇ ਮਹੀਨੇ ਹੋ ਹੀ ਗਏ।
ਹੂੰ ਤੇ ਤੁਸੀਂ ਗੱਲ ਨਹੀਂ ਕੀਤੀ ਕਿਸੇ ਨੂੰ?
ਹਾਂ, ਅਸੀਂ ਲੈ ਗਏ, ਦੋ ਜਣੇ ਗਏ ਸੀ ਅਸੀਂ, ਮਾਂ ਪੁੱਤਰ ਵੀ ਗਏ ਸੀ ਅਸੀਂ, ਇੱਕ ਮੈਂਬਰ ਨੇ ਵਾਲੀ ਲੈ ਗਏ ਸੀ ਪਿੰਡ ਦੀ।
ਹੂੰ ਹੂੰ ਹੂੰ
ਉਹਨਾਂ ਗੌਰ ਹੀ ਕੋਈ ਨੀ ਗੱਲ ਦੀ ਘਰੇ ਕੀਤੀ।
ਹੂੰ ਕਿੰਨੀ ਉਮਰ ਹੈ ਕੁੜੀ ਦੀ?
ਉਮਰ ਤਾਂ ਮੈਨੂੰ ਨਹੀਂ ਸੀ।
ਸੋਲਾਂ ਸਤਾਰਾਂ ਸਾਲ।
ਹਾਂ, ਦਸਵੀਂ ਵਿੱਚ।
ਕਿਹੜੀ ਕਲਾਸ 'ਚ ਪੜ੍ਹਦੀ ਹੈ? ਅੱਛਾ, ਦਸਵੀਂ ਪੜ੍ਹਦੀ ਹੈ।
ਹਾਂਜੀ।
ਤੇ ਉਹਨਾਂ ਦੇ ਘਰੇ ਤੁਸੀਂ ਕਿਹਾ ਨਹੀਂ ਵੀ ਤੁਹਾਡਾ ਮੁੰਡਾ ਇਸ ਤਰ੍ਹਾਂ ਕਰਦਾ?
ਅਸੀਂ ਗਏ ਸੀ, ਉਹਨਾਂ ਸੁਣਾਈ ਕੋਈ ਨਹੀਂ, ਸੁਣੀ ਕੋਈ ਨਹੀਂ, ਸਾਡੀ ਗੱਲ ਹੀ ਨਹੀਂ ਸੁਣੀ ਸੀ।
ਹੂੰ ਕੀ ਆਂਦੇ ਸੀ?
ਕਹਿੰਦੇ ਕਿ ਕੋਈ ਨੀ ਗਾ, ਅਸੀਂ ਅੱਖਾਂ ਦੇ ਅੱਖ ਕਿਹਾ ਹੀ ਕੋਈ ਨਹੀਂ।
ਹੂੰ
ਫਿਰ ਸਾਡੀ ਗਲੀ ਲੰਘਦਾ ਸੀ ਕਾਪੇ ਲੈ ਤੇ ਕਦੇ ਕੀ ਕਰਦੇ।
ਹੂੰ
ਅਸੀਂ ਰਾਤ ਨੂੰ ਸੌਂਦੇ ਹੀ ਨਹੀਂ ਸੀ ਘਰੇ ਅਸੀਂ।
ਹੂੰ
ਅਸੀਂ ਗੁਆਂਢੀਆਂ ਦੇ ਘਰੇ ਕਦੇ ਸੌਣਾ, ਕਦੇ ਕਿਸੇ ਨੂੰ ਸਵਾਣਾ।
ਹੂੰ
ਸਾਡਾ ਮੁੰਡਾ ਹੁਣ ਗੱਭਰੂ ਹੈਗਾ, ਬਾਰ੍ਹਵੀਂ ਕਲਾਸ ਪੜ੍ਹਦਾ, ਉਹ ਮੇਰੇ ਕੋਲ ਸੌਂਦਾ ਹੈ।
ਹੂੰ ਹੂੰ
ਆਹ ਉਹਦੇ ਪਿੱਛੇ ਕਦੇ ਅੱਗੇ ਸਕੂਟਰ ਲਾਉਂਦੇ ਨੇ, ਕਦੇ ਪਿੱਛੇ ਲਾਉਂਦੇ ਨੇ।
ਹੂੰ ਕਿਉਂ ਲਾਉਂਦੇ ਨੇ?
ਵੀ ਇਹ ਕੁੜੀ ਦੇ ਰੋਲੇ ਪਿੱਛੇ।
ਅੱਛਾ, ਤੇ ਮੁੰਡੇ ਨੂੰ ਧਮਕਾਉਂਦੇ ਨੇ?
ਹਾਂ ਹਾਂ, ਮੁੰਡੇ ਨੂੰ ਧਮਕਾਉਂਦੇ ਨੇ, ਤੈਨੂੰ ਮਾਰ ਦੇਵਾਂ ਤੇ ਉਹ ਕਰ ਦੇ। ਜੇ ਕੋਈ ਵੀ ਨਾ ਲੈਂਦਾ, ਕਦੀ ਕਹਿੰਦਾ ਤੇਰੇ ਮਾਮੇ ਰਾਂ ਨੂੰ ਮਾਰ ਦੇ ਸਾਂ, ਤੇਰੀ ਮਾਸੀ ਰਾਂ ਨੂੰ ਮਾਰ ਦੇ।
ਹੂੰ ਹੂੰ ਤੇ ਉਹਨੂੰ ਗੁੱਡੀ ਪੜ੍ਹਦੀ ਹੈ ਸਕੂਲ ਕੇ ਛੱਡਤਾ?
ਹਾਂ। ਨਹੀਂ, ਛਡਾ ਦਿੱਤਾ ਸੀ ਗੁੱਡੀ।
ਕਿਉਂ ਛਡਾ ਕਿਉਂ ਦਿੱਤਾ?
ਅਸੀਂ ਇਸ ਕਾਰਨ ਤੇ ਪਿੱਛਾ ਕਰਦਾ, ਗੁੱਡੀ ਦੇ ਮਗਰ ਰਹਿੰਦਾ ਸੀ ਮੁੰਡਾ।
ਹੂੰ ਤੇ ਤੁਸੀਂ ਦਰਖਾਸਤ ਦੇਣੀ ਥਾਣੇ।
ਅਸੀਂ ਹੁਣ ਘਰੇ ਹੈਗੇ ਆ। ਅਸੀਂ ਹੁਣ ਦਰਖਾਸਤ ਲਾਈ ਵੀ ਦੋ ਤਿੰਨ ਮਹੀਨੇ ਹੋ ਗਏ ਨਾ, ਸੁਣਾਈ ਨਹੀਂ ਸਾਡੀ ਕੀਤੀ ਕਬਾਏ ਵਾਲਿਆਂ ਨੇ।
ਹਾਂ, ਨਹੀਂ ਪਹਿਲਾਂ ਲਾਈ ਸੀ ਦਰਖਾਸਤ?
ਫਿਰ ਹਾਂਜੀ, ਇੱਥੇ ਹੁਣ ਪਹਿਲਾਂ ਲਾਈ ਸੀ fazilka, ਹੁਣ ਬਾਅਦ ਵਿੱਚ ਅਸੀਂ ਉੱਥੇ ਲਾਈ ਕਬਾਏ।
ਹੂੰ ਮੋਬਾਈਲ ਲਾਈ ਸੀ ਤੇ ਉਹਨੇ ਕੀ ਕਿਹਾ ਵੀ?
ਹਾਂਜੀ। ਉਹ ਕਹਿੰਦਾ ਤੁਸੀਂ ਅੰਗੂਠਾ ਸਾਈਨ ਕਰੋ ਤੇ ਅਸੀਂ ਸਰਪੰਚ ਵੀ ਲਿਆਂਦੇ ਨੇ, ਕਹਿੰਦਾ ਕਿ ਜਾਓ ਕਿ ਤੁਸੀਂ ਲਿਖਾ ਤੇ ਲਿਆਓ।
ਹੂੰ
ਫਿਰ ਬਾਅਦ ਵਿੱਚ ਕਿ ਤੁਸੀਂ ਅੰਗੂਠਾ ਲਾ ਦੇ ਕਿ ਤਾਂ ਕਾਰਵਾਈ ਹੋਵੇ ਦੀ ਮੁੰਡੇ ਤੇ।
ਹੂੰ ਇਹ ਤੁਸੀਂ ਇਕੱਲੇ ਲਾਇਆ ਸੀ ਕਿ ਸਾਰਿਆਂ ਨੇ ਲਾਇਆ ਸੀ ਮੈਂਬਰਾਂ?
ਹਾਂ। ਨਾ, ਮੈਂ ਕੱਲੀ ਨਾ, ਮੇਰੇ ਕੱਲੀ ਕੋਲੋਂ ਲਵਾਇਆ ਨਾ।
ਇਕੱਲੀ ਕੋਲ ਲਵਾਇਆ ਸੀ?
ਹਾਂਜੀ।
ਕਿੰਨੇ ਬੰਦੇ ਬੈਠੇ ਸੀ ਜਦੋਂ ਲਾਇਆ ਸੀ ਅੰਗੂਠਾ?
ਇੱਕ, ਦੋ, ਤਿੰਨ, ਚਾਰ, ਪੰਜ ਜਣੇ ਬੈਠੇ ਸੀ, ਮੈਂਬਰ ਵਾਲੇ ਵੀ ਕੋਲ ਹੈ, ਸਰਪੰਚ ਵੀ ਕੋਲ ਹੈ, ਇੱਕ ਹੋਰ ਬੰਦੇ ਚਾਰ ਹੈਗੇ ਸੀ।
ਹੂੰ ਜੀ, ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਂ। ਸਾਡੀ ਸੁਣਾਈ ਹੋਣੀ ਚਾਹੀਦੀ।
ਕਿਸ ਤਰ੍ਹਾਂ ਸੁਣਾਈ ਚਾਹੀਦੀ ਹੈ ਤੁਹਾਨੂੰ?
ਉਹਦੇ ਮੁੰਡੇ ਤੇ ਪਰਚਾ ਹੋਣਾ ਚਾਹੀਦਾ, ਬਸ ਹੋਰ ਕੁਛ ਨਹੀਂ।
ਹੂੰ ਕੀ ਨਾਮ ਮੁੰਡੇ ਦਾ?
ਸਚਨ ਸਿੰਘ।
ਕਿੱਥੇ ਦਾ ਰਹਿਣ ਵਾਲਾ ਉਹ?
ਚੱਕ ਬਤੀਤ।
ਜੀ।
ਬਗੀਚਾ ਸਿੰਘ ਜੀ।
ਕੀ ਮਾਮਲਾ ਕੀ ਹੈ, ਤੁਸੀਂ ਪਹੁੰਚੇ ਹੋ ਐਸਐਸਪੀ ਦਫ਼ਤਰ ਅੱਜ?
ਮਾਮਲਾ ਜੀ, ਸਾਡੀ ਗੁੱਡੀ ਨੂੰ ਪਰੇਸ਼ਾਨ ਕਰਦਾ ਸੀ ਇੱਕ ਮੁੰਡਾ ਸਚਨ ਸਿੰਘ, ਚੱਕ ਵਜੀਦਾ ਦਾ।
ਕਿੱਥੇ ਦਾ ਰਹਿਣ ਵਾਲਾ? ਹੂੰ ਤੇ ਕਿੱਥੇ ਪਿੱਛਾ ਕਰਦਾ ਹੈ?
ਪਿੱਛੇ ਸਕੂਲੇ ਜਾਂਦਾ ਸੀ, ਸਕੂਲੇ ਬਹੁਤ ਤੰਗ ਪਰੇਸ਼ਾਨ ਕਰਦਾ ਸੀ।
ਹੂੰ ਕਿਹੜੀ ਕਲਾਸ 'ਚ ਪੜ੍ਹਦੀ ਕੁੜੀ?
ਦਸਵੀਂ ਕਲਾਸ,
ਕਿੰਨੇ ਸਾਲ ਦੀ ਹੈ?
ਸਤਾਰਾਂ ਸਾਲ ਦੀ।
ਤੇ ਤੁਸੀਂ ਦਰਖਾਸਤ ਨਹੀਂ ਦਿੱਤੀ ਥਾਣੇ?
ਅਸੀਂ ਦਰਖਾਸਤ ਲਾਈ ਸੀ ਪਹਿਲਾਂ fazilka, fazilka ਇੱਧਰ
ਹੂੰ fazilka ਕਿੱਥੇ ਲਾਈ ਸੀ?
ਐਸਐਸਪੀ ਕੋਲ ਜੀ।
ਹੂੰ
ਇਹ ਫਿਰ ਦਰਖਾਸਤ ਗਈ ਆਪਣੀ ਜਲਾਲਾਬਾਦ, ਜਲਾਲਾਬਾਦ ਤੋਂ ਕਬਾਏ ਆਏ।
ਹੂੰ ਹੂੰ
ਫਿਰ ਅਸੀਂ ਸਾਨੂੰ ਬੁਲਾਇਆ ਉਹਨਾਂ,
ਹੂੰ
ਫਿਰ ਕਹਿੰਦੇ ਦਰ- ਦਰਖਾਸਤ ਕਾਹਤੋਂ ਲਾਈ? ਮੈਂ ਕਿਹਾ ਦੱਸਿਆ ਵੀ ਇਸ ਤਰ੍ਹਾਂ ਵੀ ਸਾਡਾ ਕੁੜੀ ਨੂੰ ਪਰੇਸ਼ਾਨ ਕਰਦਾ ਹੈ।
ਹੂੰ
ਫਿਰ ਉਹ ਕਹਿੰਦੇ ਇਹ ਦਰਖਾਸਤ ਨਹੀਂ ਚੱਲਣੀ, ਅਸੀਂ ਸਾਹਿਬ ਨਹੀਂ ਬੈਠੇ, ਉਹ ਵੱਡੇ ਸਾਹਿਬ ਬੈਠੇ ਨੇ, ਸਾਨੂੰ ਦਾਬੇ ਲਾਉਣ ਲੱਗ ਗਿਆ।
ਹੂੰ ਕੌਣ ਹੈ?
ਬਲਕਾਰ ਸਿੰਘ,
ਕੌਣ ਹੈ ਬਲਕਾਰ?
ਬਲਕਾਰ ਸਿੰਘ ਚੌਕੀ ਇੰਚਾਰਜ ਥਾਣੇ ਦਾ।
ਅੱਛਾ,
ਫਿਰ ਅਸੀਂ ਕਹਿੰਦੇ ਤੁਸੀਂ ਨਵੀਂ ਦਰਖਾਸਤ ਲਿਖਾ ਕੇ ਲਿਆਓ।
ਇਹ ਜਲਾਲਾਬਾਦ ਹੈ? ਕਿੱਥੇ ਦਾ?
ਕਬਾਇਆ ਦਾ, ਕਬਾਇਆ, ਕਬਾਇਆ ਚੌਕੀ ਦਾ।
ਅੱਛਾ, ਗਵਾਇਆ ਦਾ, ਹਾਂਜੀ। ਅੱਛਾ, ਅੱਗੇ?
ਅਸੀਂ ਦਰਖਾਸਤ ਲਿਖਾਉਣ ਗਏ, ਚਲੇ ਗਏ, ਮੇਰੇ ਘਰ ਦੇ ਉੱਥੇ ਰਹਿ ਗਏ।
ਹੂੰ ਹੂੰ
ਉਹ ਬਿਆਨ ਲਿਖਣ ਲੱਗਾ ਗਿਆ ਗੁੱਡੀਆ ਦੇ,
ਹੂੰ ਹੂੰ
ਤੇ ਅਸੀਂ ਜਦੋਂ ਦਰਖਾਸਤ ਲਿਖਾ ਕੇ ਆਏ ਤੇ ਮੇਰੇ ਘਰਦਿਆਂ ਕਹਿੰਦਾ ਤੁਸੀਂ ਸਾਈਨ ਕਰ ਦਿਓ, ਮੈਂ ਤੁਹਾਡਾ ਮਸਲਾ ਹੱਲ ਕਰਨਾ ਤੇ ਮੁੰਡੇ ਨੂੰ ਚੱਕ ਤੇ ਹੁਣੇ ਲਿਆਉਣਾ।
ਹੂੰ ਜੀ। ਤੇ ਫਿਰ ਕਾਰ ਹੂੰ
ਗੁੱਡੀ ਦਾ ਬਿਆਨ ਤਾਂ ਉਹਨੇ ਇੱਕ ਨਹੀਂ ਲਿਖਾ।
ਜਿਹੜੇ ਉਹਨਾਂ ਬਿਆਨ ਸਾਡੇ ਤੋਂ ਲਿਖਾਏ ਸੀ, ਪੰਚਾਇਤ ਸਾਡੇ ਨਾਲ ਸੀ, ਤੇ ਉਹ ਸਾਨੂੰ ਬਿਆਨ ਨਹੀਂ, ਰਾਜੀਨਾਮਾ
ਹੂੰ ਰਾਜੀਨਾਮਾ ਨਹੀਂ ਹੋਇਆ?
ਰਾਜੀਨਾਮਾ ਨਹੀਂ ਹੋਇਆ ਜੀ।
ਤੇ ਤੁਸੀਂ ਤਾਂ ਦਰਖਾਸਤ ਦੇਣ ਗਏ ਸੀ, ਰਾਜੀਨਾਮਾ ਕਿਵੇਂ ਹੋ ਗਿਆ?
ਉਹਨੇ ਰਾਜੀਨਾਮਾ ਲਿਖ ਕੇ ਭੇਜਤਾ ਨਾ।
ਅੱਛਾ, ਦੂਜੀ ਪਾਰਟੀ ਵੀ ਆਈ ਸੀ?
ਉਹ ਉਹ ਨਹੀਂ ਆਏ,
ਨਹੀਂ, ਉਹ ਨਹੀਂ ਆਈ ਸੀ।
ਅੱਛਾ, ਉਹ ਨਹੀਂ ਆਏ ਸੀ।
ਉਹ ਨਹੀਂ ਆਏ।
ਅੱਛਾ,
ਕਿੰਦੇ ਸਾਈਨਾਂ ਤੇ ਜਾਂ ਕਿੰਦੇ ਅੰਗੂਠੇ ਤੇ ਉਹਨਾਂ ਦਾ ਰਾਜੀਨਾਮਾ ਕਰਾਤਾ?
ਮੇਰੇ ਘਰਦਿਆਂ ਦੇ, ਪਰਮਜੀਤ ਕੌਰ ਦੇ।
ਤੁਹਾਨੂੰ ਫਿਰ ਕਿੰਨੇ ਸਮੇਂ ਬਾਅਦ ਪਤਾ ਲੱਗਿਆ ਵੀ ਤੁਹਾਡੀ ਦਰਖਾਸਤ ਦਾ ਰਾਜੀਨਾਮਾ ਹੋ ਗਿਆ?
ਸਾਨੂੰ ਮਹੀਨਾ ਡੇਢ ਲੱਗ ਗਿਆ।
ਕਿਵੇਂ ਪਤਾ ਲੱਗਿਆ?
ਅਸੀਂ ਜਾਂਦੇ ਆ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ।
ਹੂੰ
ਸਾਨੂੰ ਕਹਿੰਦਾ ਵੀ ਤੁਸੀਂ ਰੋਜ਼ ਮੂੰਹ ਚੱਕੀ ਜਾਂਦੇ ਜੀ,
ਹੂੰ।
ਹੂੰ
ਵੀ ਤੁਹਾਡਾ ਮੈਂ ਮਸਲਾ ਹੱਲ ਕਰਾਉਣਾ, ਤੁਸੀਂ ਰੋਜ਼ ਨਾ ਆਏ ਕਰੋ।
ਹੂੰ ਹੂੰ
ਫਿਰ ਅਸੀਂ ਉਸ ਦਿਨ ਗਏ ਤੋਂ fazilka ਚੋਂ, ਮੇਰੇ ਘਰਦਿਆਂ ਨੇ ਕਿਹਾ ਕਿ ਵੀ ਸਾਡਾ ਜਨਾਬ ਰਾਜੀਨਾਮਾ ਕਰਾਓ, ਕਿ ਕੋਈ ਹੱਲ ਕੱਢੋ ਆਂਦਾ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਤੂੰ ਤੇਰੇ ਘਰ ਵਾਲੇ ਕੁੱਟਿਆ ਜਾਂ ਤੇਰੇ ਪਤੀ ਕੁੱਟਿਆ, ਤੂੰ ਸੱਟ ਵਿਖਾ ਸਾਨੂੰ।
ਹੂੰ
ਇਹਨੂੰ ਪੈਨ ਫੜਾ ਤਾ ਵੀ ਤੂੰ ਸਾਈਨ ਕਰਕੇ ਜਾ ਤੂੰ।
ਹੂੰ
ਫਿਰ ਅਸੀਂ
ਜੀ। ਫਿਰ ਹੁਣ ਕੀ ਕੀਤਾ ਹੈ?
ਫਿਰ ਹੁਣ
ਪਤਾ ਕਿਵੇਂ ਲੱਗਿਆ ਵੀ ਰਾਜੀਨਾਮਾ ਹੋਇਆ ਤੁਹਾਨੂੰ?
ਅਸੀਂ ਆਰਟੀ ਪਾਈ ਸੀ ਜੀ, ਆਰਟੀ ਤੇ ਸਾਨੂੰ ਪਤਾ ਲੱਗਿਆ।
ਅੱਛਾ, ਆਰਟੀਆਈ ਲਾਈ ਸੀ, ਉਹਦੇ ਕੀ ਦਿਖਿਆ?
ਹਾਂਜੀ ਹਾਂਜੀ। ਉਹਨੇ ਲਿਖਿਆ ਰਾਜੀਨਾਮਾ।
ਅੱਛਾ, ਤੁਹਾਡਾ ਰਾਜੀਨਾਮਾ
ਹਾਂਜੀ,
ਮੇਰੇ ਇੱਕੋ ਦੇ ਸਾਈਨ ਹੋਇਆ।
ਤੇ ਹੋਇਆ ਰਾਜੀਨਾਮਾ?
ਰਾਜੀਨਾਮਾ ਨਹੀਂ ਹੋਇਆ, ਇੱਕ ਦੇ ਸਾਈਨ ਤੇ ਪਤੇ।
ਹੂੰ ਫਿਰ ਹੁਣ ਕੀ ਕਰਨ ਆਏ ਹੋ ਤੁਸੀਂ ਇੱਥੇ?
ਹੁਣ ਅਸੀਂ ਦਰਖਾਸਤ ਲਾਉਣ ਆਏ ਹਾਂ।
ਕੀ ਦਰਖਾਸਤ ਲਿ- ਕੀ ਦਰਖਾਸਤ ਕੀ ਐਸਐਸਪੀ ਨੂੰ ਕੀ ਕਹਿਣਾ ਹੈ?
ਸਾਨੂੰ ਇਨਸਾਫ ਚਾਹੀਦਾ ਹੈ,
ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ?
ਜਾਂ ਤਾਂ ਮੁੰਡੇ ਤੇ ਪਰਚਾ ਕੱਟਣ
ਹੂੰ
ਤੇ
ਹੂੰ
ਬਸ ਸਾਨੂੰ ਪਰਚਾ ਹੀ ਚਾਹੀਦਾ।
ਮੁੰਡੇ ਦੇ ਤੇ ਜਿਹੜਾ ਪੁਲਿਸ ਨੇ ਕੰਮ ਕੀਤਾ ਉਹ
ਹਾਂਜੀ ਹਾਂਜੀ। ਉਹ ਗਲਤ ਕੀਤਾ ਕੰਮ, ਕਾਰਵਾਈ ਨੰਦੇ ਤੇ ਹੋਣੀ ਚਾਹੀਦੀ। ਇਹ ਕਦੇ ਸਾਡੀ ਗਲੀ 'ਚ ਲੱਗਦਾ ਕਾਪੇ ਲੈ ਕੇ ਦੋ ਵਜੇ, ਢਾਈ ਵਜੇ, ਬਾਰਾਂ ਵਜੇ।
ਹਾਂ, ਸਰਪੰਚ ਤੋਂ ਅਸੀਂ
ਹੂੰ
ਫਿਰ ਅਸੀਂ ਸਰਪੰਚ ਨੂੰ ਹੀ ਭੇਜਿਆ ਸੀ।
ਫੋਨ ਕੀਤਾ ਹੈ।
ਹੂੰ ਹੁਣ
ਫਿਰ ਉਹਦਾ ਜਿਹੜਾ ਡੈਡੀ ਮੁੰਡੇ ਦਾ, ਉਹ ਵੀ ਇੱਕ ਦਿਨ ਗਿਆਰਾਂ ਵਜੇ ਆਇਆ ਕਿਰਪਾਨ ਲੈ ਕੇ, ਅਸੀਂ ਨੁੱਕ ਗਏ ਫਿਰ।
ਹੂੰ ਹੂੰ ਤੇ ਜਦੋਂ ਰਾਜੀਨਾਮਾ ਲਿਖਾਇਆ ਤਾਂ ਕੋਈ ਸਰਪੰਚ ਵਗੈਰਾ ਉੱਥੇ ਨਹੀਂ ਗਏ?
ਹਮ, ਅਸੀਂ ਥਾਣੇ ਫੋਨ ਵੀ ਲਾਇਆ ਉਹਨਾਂ ਸਦੇ।
ਨਾ, ਕੋਈ ਕੋਈ ਨਹੀਂ ਸਰਪੰਚ, ਕਿਸੇ ਦੇ ਸਾਈਨ ਨਹੀਂ ਸੀ।
ਹੂੰ
ਉਹ ਤਾਂ ਜਿਹੜੀ ਦਰਖਾਸਤ ਲਿਖਦਾ ਰਿਹਾ, ਬਿਆਨ ਲੈਂਦਾ ਰਿਹਾ, ਉਹਦੇ ਤੇ ਉਹਨੇ ਕਹਿ ਤਾ ਵੀ ਰਾਜੀਨਾਮਾ।
ਹੂੰ ਹੂੰ ਤੇ ਕੋਈ ਇਸ ਤਰ੍ਹਾਂ ਦਾ ਕੋਈ ਸਰਪੰਚ ਨੂੰ ਤੁਸੀਂ ਕਿਹਾ ਨਹੀਂ ਵੀ ਵੀ ਮੇਰਾ ਰਾਜੀਨਾਮਾ ਨਹੀਂ ਹੋਇਆ, ਧੱਕੇ ਨਾਲ ਕਰਾਇਆ, ਤੇ ਕੋਈ ਸਰਪੰਚ ਨੇ ਕੀ ਗੱਲ ਕਹੀ ਹੈ?
ਅਸੀਂ ਕਿਹਾ ਸਰਪੰਚ ਦਾ ਰਾਜੀਨਾਮਾ ਹੈ ਹੀ ਨਹੀਂ, ਆਪਾਂ ਸਾਈਨ ਹੀ ਨਹੀਂ ਕਰਾਇਆ, ਆਪਾਂ ਤਾਂ ਦਰਖਾਸਤ ਲਿਖਣ ਚਲੇ ਗਏ।
ਹੂੰ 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 ਫਿਰ ਉਸ ਤੋਂ ਬਾਅਦ ਕੀ ਹੋਇਆ?
ਇਹ ਕੀ ਬਣ ਗਿਆ ਆਪਣੇ ਨਾਲ, ਇਹ ਧੋਖਾ ਹੋਇਆ ਆਪਣੇ ਨਾਲ। ਉਸ ਤੋਂ ਬਾਅਦ ਫਿਰ ਦੁਬਾਰਾ ਅਸੀਂ ਗਏ ਚੌਕੀ, ਸਾਨੂੰ ਟੁੱਟ ਕੇ ਪੈ ਗਿਆ ਉਹ ਤੇ ਰੋਜ਼ ਮੂੰਹ ਚੱਕੀ ਜਾਂਦੇ ਤੁਸੀਂ ਰੋਜ਼।
ਹੂੰ ਹੂੰ ਤੁਸੀਂ ਅੱਜ ਐਸਐਸਪੀ ਸਾਹਿਬ ਨੂੰ ਮਿਲੇ ਹੋ ਤੇ ਕੀ ਕਿਹਾ ਉਹਨਾਂ ਨੂੰ ਤੁਸੀਂ?
ਹਾਂਜੀ, ਉਹ ਕਹਿੰਦੇ ਤੁਹਾਨੂੰ ਅਸੀਂ ਇਨਸਾਫ ਦਵਾਵਾਂਗੇ।
ਹੋਈ ਇਹ ਗੱਲ ਸਾਹਿਬ ਨਾਲ?
ਹਾਂਜੀ ਹਾਂਜੀ।
ਹਾਂ।
ਮੇਰਾ ਨਾਮ ਬਿਸ਼ੰਬਰ ਸਿੰਘ ਹੈ ਜੀ, ਚਾਨਣ ਵਾਲੇ ਪਿੰਡ ਤੋਂ ਹਾਂ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਕੀ ਮਾਮਲਾ ਕੀ ਹੈ, ਤੁਸੀਂ ਪਹੁੰਚੇ ਇੱਥੇ ਅੱਜ?
ਮਾਮਲਾ ਸਰ ਜੀ ਇਹ ਹੈ ਜੀ, ਸਾਡਾ ਕੋਈ ਸਾਡੀ ਗੁੱਡੀਆਂ ਨੂੰ ਕੋਈ ਮੁੰਡਾ ਲੜਕਾ ਪਰੇਸ਼ਾਨ ਕਰਦਾ ਸੀ ਜੀ, ਪਿੰਡ ਦਾ ਹੈਗਾ ਜੀ, ਆਵਾਰਾ ਮੁੰਡਾ ਹੈਗਾ ਜੀ।
ਹੂੰ ਹੂੰ
ਅਸ- ਅਸੀਂ ਉੱਥੇ ਐਪਲੀਕੇਸ਼ਨ ਅਸੀਂ ਪਹਿਲਾਂ ਇੱਥੇ ਐਸਐਸਪੀ ਦੇ ਸਿੱਧ ਲਾਈ ਸੀ ਜੀ।
ਹੂੰ
ਇੱਥੋਂ ਐਸਐਸਪੀ ਸਾਹਿਬ ਨੇ ਮਾਰਕ ਕਰਤੀ ਘੁਬਾਏ ਚੌਕੀ ਜੀ, ਘੁਬਾਏ ਚੌਕੀ ਮਾਰਕ ਕਰਤੀ ਤੇ ਅਸੀਂ ਉੱਥੇ ਚ- ਸਾਨੂੰ ਉਹਨੇ ਫੋਨ ਕਰਕੇ ਬੁਲਾਇਆ ਬਲਕਾਰ ਸਿੰਘ ਨੇ।
ਜੀ। ਹੂੰ
ਬਲਕਾਰ ਸਿੰਘ ਨੇ ਬੁਲਾਇਆ, ਉਹਨੇ ਕਿਹਾ ਤੁਸੀਂ ਇੱਥੇ ਆਓ, ਡੋਡੋ ਵੀ ਤੁਹਾਡਾ ਵੀ ਮਸਲਾ ਹੱਲ ਕਰਦੇ ਆ ਕੋਈ।
ਹੂੰ
ਅਸੀਂ ਉੱਥੇ ਚਲੇ ਗਏ। ਬਲਕਾਰ ਸਿੰਘ ਨੇ ਇਹ ਗੱਲ ਕੀਤੀ, ਕਹਿੰਦਾ ਬਈ ਇੱਥੇ ਕੋਈ ਤੁਸੀਂ ਐ ਕਰੋ, ਇੱਥੇ ਐਪਲੀਕੇਸ਼ਨ ਤੁਹਾਨੂੰ ਗਵਾਏ ਲਾਣੀ ਪੈਣੀ ਹੈ।
ਹੂੰ
ਅਸੀਂ ਜੀ ਉੱਥੋਂ ਸਾਨੂੰ ਦਰਖਾਸਤ ਲਿਖਾਉਣ ਗੱਲ ਤਾਂ ਅਸੀਂ ਐਪਲੀਕੇਸ਼ਨ ਲਿਖਾਣ ਚਲਾ ਗਿਆ, ਮੈਂ ਚਲਾ ਗਿਆ, ਠੀਕ ਹੈ ਜੀ।
ਹੂੰ
ਉੱਥੇ ਸਾਡੀ ਦੀਦੀ ਹੈਗੀ ਸੀ ਜੀ, ਇਹ ਹੈਗੀ ਜੀ ਅਨਪੜ੍ਹ, ਅਨਮੈਟਲ ਹੈ ਜੀ। ਅਸੀਂ ਨਾਲ ਸਰਪੰਚ ਸਾਡੇ ਨਾਲ ਦੋ ਤਿੰਨ ਮੌਜੂਦਾ ਸਰਪੰਚ ਵੀ ਜੀ ਉੱਥੋਂ ਦਾ ਸਾਡੇ ਨਾਲ ਹੀ ਸੀ ਜੀ।
ਹੂੰ
ਉਹ ਨਾਲ ਚਲਾ ਗਿਆ ਸਾਡੇ ਨਾਲ ਉੱਥੋਂ ਵਾਲੇ ਅਸੀਂ ਸਰਪੰਚ, ਅਸੀਂ ਕਿਹਾ ਡੋਡੇ ਪਿੰਡ ਦਾ ਮਸਲਾ ਹੈ ਜੀ, ਤੁਸੀਂ ਕਰੋ ਇਹਨੂੰ ਨਿਬੇੜੋ।
ਹੂੰ ਹੂੰ
ਬਲਕਾਰ ਸਿੰਘ ਨੂੰ ਚਾਹੇ ਕਿਸੇ ਨੂੰ ਤੁਸੀਂ ਕਹਿ ਕੇ ਚਲੋ ਮੁੰਡੇ ਨੂੰ ਸਦਾਓ, ਜਿਹੜੀ ਉਹਨੇ ਹਰਕਤ ਕਰਦਾ ਉਹਦਾ ਕੋਈ ਸਾਨੂੰ ਇਨਸਾਫ ਤਾਂ ਦਵਾਓ ਨਾ।
ਹੂੰ
ਉਹ ਕਹਿੰਦਾ ਵੀ ਕੋਈ ਨਹੀਂ, ਮੈਂ ਕਰਦਾ ਗੱਲ, ਤੁਸੀਂ ਇੱਥੇ ਐਪਲੀਕੇਸ਼ਨ ਲਾਓ। ਮੇਰੇ ਕਹਿਣਾ ਅਸੀਂ ਐਪਲੀਕੇਸ਼ਨ ਲਾਈ ਹੈ ਜੀ ਉੱਥੇ। ਉਹ ਐਪਲੀਕੇਸ਼ਨ ਉਹਨਾਂ ਨੇ ਕੋਈ ਉਸ ਐਪਲੀਕੇਸ਼ਨ ਦੀ ਗੌਰ ਨਹੀਂ ਕੀਤੀ ਜੀ, ਕੁਛ ਨਹੀਂ। ਸਾਨੂੰ ਕਹਿੰਦਾ ਤੁਸੀਂ ਐਂ ਕਰੋ, ਇਹਦੇ ਮਾਤਾ ਦੇ ਬਿਆਨ ਦਵਾਓ। ਅਸੀਂ ਬਲਕਾਰ ਸਿੰਘ ਕਹਿੰਦਾ, ਉਹ ਬਲਕਾਰ ਸਿੰਘ ਆਪ ਤਾਂ ਮੌਜੂਦਾ ਨਹੀਂ ਸੀ ਉੱਥੇ ਜੀ, ਉਹਦਾ ਦੂਜਾ ਮੁਨਸ਼ੀ ਜਿਹਾ ਬੈਠਾ ਸੀ ਜੀ।
ਕੌਣ ਕਹਿੰਦਾ? ਹੂੰ ਅੱਛਾ।
ਹਾਂਜੀ, ਉਹਨੇ ਬਿਆਨ ਬਿਆਨ ਲਿਖਣ ਲੱਗ ਗਿਆ ਜੀ। ਇਹਦੇ ਕਹਿੰਦਾ ਮੈਂ ਮੁੰਡੇ ਨੂੰ ਚੱਕ ਕੇ ਲਿਆਵਾਂਗਾ ਜੀ, ਕਾਰਵਾਈ ਕਰਾਂਗਾ ਜੀ, ਤੁਸੀਂ ਉਸ ਪਿੱਛੇ ਮੈਂ ਤੁਹਾਨੂੰ ਸੱਦਾਂਗਾ।
ਹੂੰ ਹੂੰ ਹੂੰ
ਉਹਨੇ ਕੋਈ ਕਾਰਵਾਈ ਨਹੀਂ ਕੀਤੀ ਜੀ, ਕੁਛ ਨਹੀਂ ਕੀਤੀ।
ਹੂੰ
ਉਹਨੇ ਗੁੱਡੀਆ ਦਾ ਅੰਗੂਠਾ ਲਵਾ ਕੇ ਸਾਡੀ ਦੀਦੀ ਦਾ ਉਹਨੇ ਰਾਜੀਨਾਮਾ ਲਿਖ ਕੇ ਇੱਥੇ ਇੱਕੋ ਜਣੀ ਦਾ ਭੇਜ ਦਿੱਤਾ।
ਹੂੰ
ਕਿਸੇ ਪੰਚਾਇਤੀ ਬੰਦੇ ਦੇ ਸਾਈਨ ਨਹੀਂ ਨਾਲ ਹੋਏ, ਕਿਸੇ ਕਿਸੇ ਤਰ੍ਹਾਂ ਦੀ ਕੋਈ ਉਹਨੇ ਕਾਰਵਾਈ ਨਹੀਂ ਕੀਤੀ ਜੀ।
ਜੀ, ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਜੀ, ਸਾਨੂੰ ਇਨਸਾਫ ਚਾਹੀਦਾ ਹੈ ਜੀ।
ਕਿਸ ਤਰ੍ਹਾਂ ਚਾਹੀਦਾ ਇਨਸਾਫ?
ਸਾਨੂੰ ਇਨਸਾਫ ਹੱਕ ਹੱਕ ਹੋਣਾ ਚਾਹੀਦਾ ਹੈ ਜੀ। ਹਾਂਜੀ, ਮੁੰਡੇ ਤੇ ਜੋ ਬਣਦੀ ਕਾਰਵਾਈ ਹੈ ਜੀ ਕੀਤੀ ਜਾਵੇ।
ਜੀ, ਮੁੰਡਾ ਕਿੱਥੇ ਦਾ ਹੈ?
ਹਾਂਜੀ, ਉਹ ਬਲਕਾਰ ਜੀ, ਬਲਕਾਰ ਉੱਥੇ ਗਬਾਏ ਚੌਕੀ ਦਾ ਇੰਚਾਰਜ ਸੀ।
ਹੂੰ ਮੁੰਡਾ ਕਿੱਥੇ ਦਾ ਹੈ?
ਮੁੰਡਾ ਚੱਕ ਜੀ ਦਾ ਟਾਹਲੀ ਵਾਲੇ ਤੋਂ ਸੀ।
ਅੱਛਾ,
ਹਾਂਜੀ,
ਤੇ ਤੁਸੀਂ ਕੋਈ ਪੰਚਾਇਤ ਨਾਲ ਗੱਲ ਨਹੀਂ ਕੀਤੀ? ਪੰਚਾਇਤ ਦਾ ਰਾਜੀਨਾਮਾ ਹੋਇਆ?
ਪੰਚਾਇਤ ਨਾਲ ਪੰਚਾਇਤ ਨਾਲ ਕੋਈ ਪੰਚਾਇਤ ਵਿੱਚ ਰਾਜੀਨਾਮਾ ਨਹੀਂ ਹੋਇਆ ਸੀ ਜੀ, ਕੁਛ ਨਹੀਂ ਹੋਇਆ। ਪੰਚਾਇਤ ਨਾਲ ਗੱਲ ਕੀਤੀ ਹੈ ਜੀ।
ਜੀ,
ਹਾਂਜੀ, ਪੰਚਾਇਤ ਉੱਥੋਂ ਦੀ ਮੌਜੂਦਾ ਹੈਗੀ ਹੈ ਜੀ, ਉਹਨਾਂ ਨੂੰ ਭਾਵੇਂ ਪੁੱਛ ਲਓ ਜੀ। ਬਲਕਾਰ ਸਿੰਘ ਕਹਿ ਦੇਵੇ ਇਹਨਾਂ ਦੇ ਸਾਹਮਣੇ ਰਾਜੀਨਾਮਾ ਹੋਇਆ ਹੈ ਤੇ ਬਿਲਕੁਲ ਸਾਡੇ ਜਿਹੜਾ ਸਾਨੂੰ ਇਨਸਾਫ ਸਰਕਾਰ ਨਾ ਦੇਵੇ ਭਾਵੇਂ, ਸਾਨੂੰ ਇਨਸਾਫ ਦੀ ਅਸੀਂ ਮੰਗ ਕਰਦੇ ਹਾਂ।
ਜੇ ਨਹੀਂ ਦਿੰਦੇ ਫਿਰ ਕੀ ਕਰੋਗੇ?
ਅਸੀਂ ਅਸੀਂ ਜੀ ਧਰਨਾ ਲਾਵਾਂਗੇ ਜੀ,
ਨਹੀਂ ਦਿੰਦੇ ਜੀ, ਅਸੀਂ ਧਰਨਾ ਲਾਵਾਂਗੇ ਜੀ, ਧਰਨੇ ਲਾ ਕੇ ਸਾਨੂੰ ਇਨਸਾਫ ਚਾਹੀਦਾ ਹੈ ਜੀ।
ਰੋਡ ਜਾਮ ਕਰਾਂਗੇ ਜੀ, ਆਦੀ ਪੰਚਾਇਤ ਲਿਜਾਵਾਂਗੇ ਜੀ, ਰੋਡ ਜਾਮ ਕਰਾਂਗੇ ਜੀ।
ਹਾਂਜੀ,
ਹੂੰ
ਅਸੀਂ ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ ਜੀ ਇਸ ਗੱਲ ਤੋਂ
ਹਾਂਜੀ, ਜੋ ਬਣਦੀ ਕਾਰਵਾਈ ਮੁੰਡੇ ਤੇ ਕੀਤੀ
ਜੀ,
ਬਣਦੀ ਕਾਰਵਾਈ ਪਾਵੇ ਪਾਵੇ
ਜਾਵੇ।
ਇਹ ਕਿੰਨੀ ਦਿਨਾਂ ਦੀ ਗੱਲ ਹੈ, ਕਿਹੜੀ ਤਰੀਕ ਦੀ ਗੱਲ ਹੈ?
ਇਹ ਤਰੀਕ ਜੀ ਛੇਵੇਂ ਕੁ ਮਹੀਨੇ ਦੀ, ਵੈਸੇ ਰੋਲਾ ਚੱਲੀ ਜਾਂਦਾ ਜੀ। ਅਸੀਂ ਅਸੀਂ ਗਏ ਸੀ ਸੱਤਵੇਂ ਕੁ ਮਹੀਨੇ ਇਹਨਾਂ ਕੋਲ।
ਹੂੰ
ਹਾਂਜੀ, ਇਹਨਾਂ ਸਾਨੂੰ ਬੁਲਾਇਆ ਸੀ ਉੱਥੇ, ਅਸੀਂ ਚੌਕੀ ਗਏ ਇੰਚਾਰਜ ਨੂੰ ਮਿਲਣਾ। ਜਦੋਂ ਉਹਨਾਂ ਇੱਥੋਂ ਜਦੋਂ ਇਹਨਾਂ ਨੇ ਸਾਨੂੰ ਗੱਲ ਕੀਤੀ ਸਾਡੀ ਦੀਦੀ ਵੀ ਆਪਣਾ ਰੋਲਾ ਹੈਗਾ, ਮੁੰਡਾ ਪਰੇਸ਼ਾਨ ਕਰਦਾ ਸੀ, ਤਾਂ ਚੱਲੇ ਗਏ ਸੀ ਜੀ ਅਸੀਂ।
ਜੀ ਜੀ।
ਅਸੀਂ ਗਏ ਤੇ ਜਦੋਂ ਉੱਥੇ ਅਸੀਂ ਸਾਨੂੰ ਕਹਿੰਦਾ ਦਰਖਾਸਤ ਲਾਓ, ਅਸੀਂ ਦਰਖਾਸਤ ਲਾਈ ਹੈ ਜੀ। ਦਰਖਾਸਤ ਲਾ ਕੇ ਸਾਨੂੰ ਫਿਰ ਵੀ ਇਨਸਾਫ ਨਹੀਂ ਮਿਲਿਆ ਜੀ।
ਫਿਰ ਵੀ ਇਹ
ਇੱਕ ਮੈਟਰ ਆਇਆ ਤੁਹਾਡੇ ਕੋਲ, ਲੜਕੀ ਨਾਲ ਛੇੜਛਾੜ ਦਾ ਮਾਮਲਾ ਹੈ ਤੇ ਪਾਰਟੀ ਵੱਲੋਂ, ਪੀੜਤ ਪਰਿਵਾਰ ਵੱਲੋਂ ਆਰੋਪ ਨੇ ਵੀ ਤੁਸੀਂ ਬਿਨਾਂ ਉਹਨਾਂ ਦੇ ਸਹਿਮਤੀ ਤੋਂ ਰਾਜੀਨਾਮਾ ਕਰਾਤਾ। ਕੀ ਮਸਲਾ ਹੈ ਪੂਰਾ?
ਔਰ ਇੱਕ ਨਾ ਪਰਮਜੀਤ ਕੌਰ ਵੱਲੋਂ ਦਰਖਾਸਤ ਆਈ ਸੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮਾਰਕ ਹੋ ਕੇ ਆਈ ਸੀ ਸਰ।
ਜੀ।
ਉਸ ਸੰਬੰਧ ਅਸੀਂ ਇਹਨਾਂ ਨੂੰ ਪਰਮਜੀਤ ਕੌਰ ਨੂੰ ਮਿਤੀ ਉਨੱਤੀ ਸੱਤ ਚੌਵੀ ਨੂੰ ਤਲਬ ਕੀਤਾ ਸੀ, ਜਿਨੇ ਸਾਡੇ ਕੋਲ ਸਟੇਟਮੈਂਟ ਲਿਖਾਈ ਕਿ ਸਾਡਾ ਪਿੰਡ ਵਿੱਚ ਮੋਹਤਬਰ ਆਦਮੀਆਂ ਨੇ ਰਾਜੀਨਾਮਾ ਕਰਾਤਾ, ਮੈਂ ਆਪਣੀ ਦਿੱਤੀ ਹੋਈ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ।
ਜੀ। ਹੂੰ ਜੀ।
ਉਸ ਬਾਬਤ ਅਸੀਂ ਇਹ ਦਰ- ਦਰਖਾਸਤ ਦਾਖਲ ਦਫ਼ਤਰ ਕਰਤੀ ਆ।
ਜੀ।
ਅਗਰ ਫਿਰ ਵੀ ਇਹਨੂੰ ਕੋਈ ਲੱਗਦਾ ਹੈ ਵੀ ਪੁਲਿਸ ਨੇ ਧੱਕੇ ਨਾਲ ਕਰਾਇਆ, ਇਹ ਦੁਬਾਰਾ ਦਰਖਾਸਤ ਦੇ ਕੇ ਕਾਰਵਾਈ ਕਰਾ ਸਕਦੀ।
ਜੀ।
ਇਹ ਜਿਹੜੀ ਦਰਖਾਸਤ ਹੈ, ਇਹ ਪਰਮਜੀਤ ਵੱਲੋਂ ਹੀ ਦਿੱਤੀ ਗਈ ਸੀ?
ਹਾਂਜੀ, ਇਹ ਪਰਮਜੀਤ ਕੌਰ ਵੱਲੋਂ ਦਿੱਤੀ ਗਈ ਸੀ ਵੀ ਮੇਰੀ ਲੜਕੀ ਨਾਲ ਯਾਨੀ ਕਿ ਸਚਿਨ ਨੇ ਯਾਨੀ ਕਿ ਮਿਸਬਿਹੇਵ ਕੀਤਾ ਜੀ, ਗਲਤ ਬੋਲਿਆ ਜੀ ਸਾਰਾ।
ਜੀ। ਉਸ ਦੇ ਸਬੰਧ ਦੇ ਵਿੱਚ ਤੁਸੀਂ ਉਹਨਾਂ ਦੇ ਬਿਆਨ ਲਿੱਤੇ ਸੀ?
ਹਾਂਜੀ, ਲਿਖਤੀ ਬਿਆਨ ਲਿਆ ਜੀ, ਲਿਖਤੀ ਸਟੇਟਮੈਂਟ ਦਿੱਤੀ ਹੈ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ।
ਜੀ। ਜੀ, ਉਹਨਾਂ ਦਾ ਇਹ ਆਰੋਪ ਹੈ ਵੀ ਪੰਚਾਇਤ ਦਾ ਕੋਈ ਵਿੱਚ ਸਾਈਨ ਨਹੀਂ ਲੈ ਗਏ। ਇਹਦੇ ਵਿੱਚ ਹੁੰਦਾ ਕੋਈ ਚੌਕੀ ਦੇ ਵਿੱਚ?
ਸਾਰੇ ਜੋ ਪੀਸੀ ਦਰਖਾਸਤ ਹੁੰਦੀ ਆ, ਉਹਦੇ ਵਿੱਚ ਪਹਿਲਾਂ ਅਸੀਂ ਮਦਈ ਪਾਰਟੀ ਬੁਲਾਉਣਾ ਹੁੰਦਾ ਜੀ।
ਜੀ।
ਹਾਂਜੀ, ਕੋਈ ਮਦਈ ਪਾਰਟੀ ਜੇ ਕਾਰਵਾਈ ਕਰਾਉਣੀ ਚਾਹੁੰਦੀ ਹੋਵੇ, ਫਿਰ ਅਸੀਂ ਉਹਨਾਂ ਨੂੰ ਪੰਚਾਇਤੀ ਬੰਦਿਆਂ ਨੂੰ ਬੁਲਾ ਲਈਦਾ।
ਜੀ। ਜੀ।
ਜੇਕਰ ਸ਼ਿਕਾਇਤ ਕਰਤਾ ਹੀ ਕਹੇ ਮੈਂ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ, ਉਹਦੇ 'ਚ ਕੋਈ ਪੰਚਾਇਤ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਕੋਈ ਜੀ।
ਜੀ ਜੀ। ਜੀ, ਉਹਨਾਂ ਨੇ ਕੋਈ ਦੱਸਿਆ ਵੀ ਪਿੰਡ ਦੇ ਵਿੱਚ ਉਹਨਾਂ ਦਾ ਕੋਈ ਰਾਜੀਨਾਮਾ ਹੋਇਆ?
ਹਾਂਜੀ ਹਾਂਜੀ, ਉਹਨਾਂ ਵਿੱਚ ਲਿਖਾਇਆ ਜੀ ਆਪਣੀ ਸਟੇਟਮੈਂਟ 'ਚ, ਸਾਡੇ ਪਿੰਡ ਦੇ ਮੋਹਤਬਰ ਆਦਮੀਆਂ ਨੇ ਸਾਡਾ ਰਾਜੀਨਾਮਾ ਕਰਾਤਾ ਹੈ।
ਉਹਨਾਂ ਦੀ ਕੋਈ ਫੋਟੋ ਸਟੇਟ ਤੁਹਾਨੂੰ ਦਿੱਤੀ ਸੀ?
ਹਾਂਜੀ ਹਾਂਜੀ, ਸਟੇ- ਆਪਣੀ ਸਟੇਟਮੈਂਟ ਹੈ ਜੀ, ਇਹਨਾਂ ਦੇ ਆਪਣੇ ਬਿਆਨ ਦੀ ਸਟੇਟਮੈਂਟ ਹੈ ਜੀ।
ਜੀ।